ਦਾਸ ਕੀ ਜੈ। ਬੋਲ ਭਗਤ ਭਗਵਾਨ ਕੀ ਲੱਡਾ ਪਰਿਵਾਰ ਕੀ ਜੈ।
ਜੈ।
ਪੂਰਬ ਪੰਗਤ ਕੀ ਜੈ। ਬੋਲ ਬਾਬਾ ਸਰਬੰਦਾਸ ਜੀ ਮਹਾਰਾਜ ਕੀ ਜੈ। ਬੋਲ ਬਾਬਾ ਗਣੇਸ਼ ਗਿਰੀ ਜੀ ਮਹਾਰਾਜ ਕੀ ਜੈ। ਇਸ ਨਗਰ ਖੇੜੇ ਕੀ ਜੈ। ਬੋਲ ਸਨਕ ਸਨੰਦਨ ਸਨਾਤਨ ਧਰਮ ਕੀ ਜੈ। ਬੋਲ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਜੈ। ਦਸੇ ਗੁਰੂਆਂ ਕੀ ਜੈ। ਗੁਰੂ ਦਾਸ ਕੀ ਜੈ। ਬੋਲ ਭਗਤ ਭਗਵਾਨ ਕੀ ਲੱਡਾ ਪਰਿਵਾਰ ਕੀ ਜੈ।
ਜੈ।
ਪੂਰਬ ਪੰਗਤ ਕੀ ਜੈ। ਬੋਲ ਬਾਬਾ ਸਰਬੰਦਾਸ ਜੀ ਮਹਾਰਾਜ ਕੀ ਜੈ। ਬੋਲ ਬਾਬਾ ਗਣੇਸ਼ ਗਿਰੀ ਜੀ ਮਹਾਰਾਜ ਕੀ ਜੈ। ਇਸ ਨਗਰ ਖੇੜੇ ਕੀ ਜੈ। ਬੋਲ ਸਨਕ ਸਨੰਦਨ ਸਨਾਤਨ ਧਰਮ ਕੀ ਜੈ। ਬੋਲ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਜੈ। ਦਸੇ ਗੁਰੂਆਂ ਕੀ ਜੈ। ਗੁਰੂ ਬਾਬਾ ਬਲਰਾਮ ਦਾਸ ਜੀ ਮਹਾਰਾਜ ਕੀ ਜੈ। ਬੋਲ ਬਾਬਾ ਕ੍ਰਿਸ਼ਨ ਮੁਨੀ ਜੀ ਮਹਾਰਾਜ ਕੀ ਜੈ। ਬੋਲ ਬਾਬਾ ਰਿਸ਼ੀ ਕ੍ਰਿਸ਼ਨਾਨੰਦ ਸ਼ਾਸਤਰੀ ਜੀ ਮਹਾਰਾਜ ਕੀ ਜੈ। ਭਾਈ ਭਗਤੂ ਜੀ ਮਹਾਰਾਜ ਕੀ ਜੈ। ਬੋਲ ਬਾਬਾ ਸਰਬੰਦਾਸ ਜੀ ਮਹਾਰਾਜ ਕੀ ਜੈ। ਬੋਲ ਬਾਬਾ ਆਨੰਦ ਗਿਰੀ ਜੀ ਮਹਾਰਾਜ ਕੀ ਜੈ। ਬੋਲ ਬਾਬਾ ਗਣੇਸ਼ ਗਿਰੀ ਜੀ ਮਹਾਰਾਜ ਕੀ ਜੈ। ਇਸ ਨਗਰ ਖੇੜੇ ਕੀ ਜੈ। ਆਪਣਾ ਆਪਣੇ ਗੁਰੂ ਮਹਾਰਾਜ ਕੀ ਜੈ। ਆਪਣਾ ਆਪਣੇ ਮਾਤ ਪਿਤਾ ਕੀ ਜੈ। ਬੋਲ ਸਿਆਪਤੀ ਰਾਮਚੰਦਰ ਕੀ ਜੈ। ਬੋਲ ਸਨਕ ਸਨੰਦਨ ਸਨਾਤਨ ਧਰਮ ਕੀ ਜੈ। ਬੋਲ ਦਸੇ ਗੁਰੂਆਂ ਕੀ ਜੈ। ਬੋਲ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਜੈ। ਬੋਲ ਸ਼੍ਰੀ ਸ਼੍ਰੀ 1008 ਬਾਬਾ ਟਹਿਲ ਦਾਸ ਜੀ ਮਹਾਰਾਜ ਕੀ ਜੈ। ਬੋਲੋ ਬਾਬਾ ਸੋਭਾ ਦਾਸ ਜੀ ਮਹਾਰਾਜ ਕੀ ਜੈ। ਬੋਲੋ ਬਾਬਾ ਤੇਜਮਣੀ ਮਹਾਰਾਜ ਕੀ ਜੈ। ਬੋਲੋ ਬਾਬਾ ਸੰਤੋਖ ਦਾਸ ਕੀ ਜੈ। ਬੋਲੋ ਬਾਬਾ ਦੂਈ ਦਾਸ ਕੀ ਜੈ।
ਤਪੱਸਿਆ ਕਰਦੇ ਨਜ਼ਰ ਆ ਰਹੀ ਹੈ ਕਿ ਅੱਤ ਦੀ ਗਰਮੀ ਨੂੰ ਮੁੱਖ ਰੱਖਦੇ ਹੋਏ ਕੀ ਕਹਿਣਾ ਚਾਹੋਗੇ?
ਬਾਬਾ ਜੀ ਦੇ ਚਰਨਾਂ ਦੇ ਵਿੱਚ ਕੋਟੀ ਕੋਟੀ ਵੰਦਨ, ਨਮਸਕਾਰ, ਪ੍ਰਣਾਮ ਹੈ। ਇਹ ਸਾਡੇ ਜਿਹੜੇ ਪੁਰਾਣੇ ਪੁਰਾਤਨ ਤੋਂ ਚੱਲਦੀ ਆ ਰਹੀ ਪਰੰਪਰਾ ਹੈਗੀ ਹੈ ਇਹ, ਬਾਬਾ ਜੀ ਉਸ ਨੂੰ ਕਾਇਮ ਰੱਖਦੇ ਹੋਏ ਅੱਜ ਵੀ ਇਹ ਭੀਸ਼ਣ ਗਰਮੀ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਕਿੰਨੇ ਲਾ ਕੇ, ਪਾਥੀਆਂ ਲਾ ਕੇ ਵਿੱਚ ਉਹਦੇ ਵਿੱਚ ਬੈਠ ਕੇ ਤਪੱਸਿਆ ਕਰਨੀ। ਹਾਲਾਂਕਿ 5 ਮਿੰਟ ਵੀ ਕੋਈ ਬੰਦਾ ਇਕੱਲੀ ਧੁੱਪੇ ਨਹੀਂ ਖੜਾ ਹੋ ਸਕਦਾ ਗਾ। ਬਾਬਾ ਜੀ ਜੀਵ ਜੰਤੂਆਂ ਦੀ ਰੱਖਿਆ ਵਾਸਤੇ, ਇਨਸਾਨੀਅਤ ਦੀ ਰੱਖਿਆ ਵਾਸਤੇ ਇਹ ਤਪ ਕਰ ਰਹੇ ਆ ਵੀ ਜੀਵ ਜੰਤੂਆਂ ਨੂੰ ਕੋਈ ਰਾਹਤ ਮਿਲੇ, ਇਨਸਾਨੀਅਤ ਨੂੰ ਰਾਹਤ ਮਿਲੇ, ਮੰਡੀ ਦਾ ਭਲਾ ਹੋਵੇ, ਸ਼ਹਿਰ ਦਾ, ਨਗਰ ਦਾ ਭਲਾ ਹੋਵੇ। ਇਹਦੇ ਕਰਕੇ ਬਾਬਾ ਜੀ ਇਹ ਤਪੱਸਿਆ ਕਰ ਰਹੇ ਆ। ਅੱਜ ਬਾਬਾ ਜੀ ਨੂੰ 19ਵਾਂ ਦਿਨ ਹੋ ਗਿਆ ਇਸ ਤਪੱਸਿਆ ਕਰਦੇ ਨੂੰ। ਇਹ ਤੋਂ ਪਹਿਲਾਂ ਬਾਬਾ ਜੀ ਨੇ ਸੱਤ ਤਪੱਸਿਆਵਾਂ ਪਹਿਲਾਂ ਕਰ ਚੁੱਕੇ ਆ, 7 ਸਾਲ ਲਗਾਤਾਰ। ਅੱਜ ਇਹ ਅੱਠਵੀਂ ਤਪੱਸਿਆ ਹੈਗੀ ਹੈ, ਪਰ 19ਵਾਂ ਦਿਨ ਲਗਾਤਾਰ ਹੋ ਗਿਆ ਹੈਗਾ। 2 ਜੂਨ ਨੂੰ ਇਹਦਾ ਸਮਾਪਨ ਹੋਊਗਾ ਤੇ ਭੰਡਾਰਾ ਹੋਊਗਾ ਜੀ।
ਇਹ ਤੁਸੀਂ ਮਤਲਬ ਕਿ ਜਿਹੜਾ ਅੱਗ ਦੇ ਵਿੱਚ ਬਹਿ ਕੇ ਤਪੱਸਿਆ ਕਰ ਰਹੇ ਹੋ, ਕੀ ਹੈ ਜੀ? ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਦੇਖੋ, ਪਿੱਛੋਂ ਪੁਰਾਤਨ ਤੋਂ, ਪੁਰਾਣੇ ਸਮਿਆਂ ਤੋਂ ਸਾਡੇ ਗੁਰੂ ਲੋਕ, ਸਾਡੇ ਪੂਰਵਜਨ, ਵੱਡੇ ਵੱਡੇ ਮਹਾਰਿਸ਼ੀ, ਜਿੱਦਾਂ ਬਾਬਾ ਟਹਿਲ ਦਾਸ ਜੀ ਸੀ, ਉਹਨਾਂ ਨੇ ਸਾਰੀ ਜ਼ਿੰਦਗੀ ਕੋਈ ਅੰਨ ਦਾ ਕਿਣਕਾ ਹੀ ਨਹੀਂ ਚੈੱਕ ਕਰਕੇ ਦੇਖਿਆ। ਉਹਨਾਂ ਨੇ ਵੀ ਤਪੱਸਿਆ ਕੀਤੀਆਂ। ਬਾਬਾ ਸੋਭਾ ਦਾਸ ਜੀ ਨੇ, ਬਾਬਾ ਬਲਰਾਮ ਦਾਸ ਜੀ ਨੇ, ਬਾਬਾ ਕ੍ਰਿਸ਼ਨ ਮੁਨੀ ਜੀ ਜੋ ਅੱਜ ਗੱਦੀ ਤੇ ਵਿਰਾਜਮਾਨ ਆ ਸ਼ੇਖੇ, ਉਹਨਾਂ ਨੇ, ਸਾਡੇ ਚਾਚਾ ਗੁਰੂ ਜੀ ਭਗੀਰਥ ਦਾਸ ਜੀ, ਉਹ ਵੀ ਅੱਜ ਤਪੱਸਿਆ ਕਰ ਰਹੇ ਆ। ਇਹ ਸਾਡੀਆਂ ਪੁਰਾਣੀਆਂ ਉਦਾਸੀ ਸੰਪਰਦਾਇ ਦੀ ਪੁਰਾਣੀ ਰੀਤ ਹੈ। ਜਿੰਨੇ ਵੀ ਮਹਾਤਮਾ ਹੋਏ ਆ, ਤਪਸਵੀ ਹੋਏ ਆ, ਤਪੋਹੀਨ ਹੋਏ ਆ, ਜਲ ਧਾਰਾ ਤੇ ਤਪੱਸਿਆ ਕਰਨਾ ਉਦਾਸੀ ਸੰਪਰਦਾਇ ਦੇ ਵਿੱਚ ਪਹਿਲ ਦੇ ਆਧਾਰ ਤੇ ਹੈ।
ਜੀ। ਬਾਬਾ ਜੀ।
ਨਗਰੀ ਦੇ ਭਲੇ ਵਾਸਤੇ, ਜੀਵ ਜੰਤੂਆਂ ਦੇ, ਪੰਛੀਆਂ ਦੇ ਭਲੇ ਵਾਸਤੇ। ਕਿੰਨੇ ਅੱਜ ਜੀਵ ਇਸ ਗਰਮੀ ਦੀ ਆੜ ਦੇ ਵਿੱਚ ਪਰਲੋਕ ਸਿਧਾਰ ਗਏ, ਅਲਵਿਦਾ ਕਹਿ ਗਏ। ਉਹਨਾਂ ਜੀਵ ਜੰਤੂਆਂ ਦੇ ਲਈ ਭਗਵਾਨ ਮਿਹਰ ਕਰੇ, ਕੋਈ ਬਾਰਿਸ਼ ਦੀ ਜਾਂ ਹੋਰ, ਹੈ ਨਾ, ਠੰਡ ਕਰੇ ਭਗਵਾਨ।
ਬਿਲਕੁਲ।
ਇਸ ਦੇ ਲਈ, ਸਰਬੱਤ ਦੇ ਭਲੇ ਲਈ।
ਬਿਲਕੁਲ।
ਦੂਸਰੀ ਗੱਲ ਕਿ ਗੁਰੂ ਅਰਜਨ ਦੇਵ ਜੀ, ਜੋ ਕਿ ਪੰਜਵੀਂ ਪਾਤਸ਼ਾਹੀ ਸੀ, ਉਹਨਾਂ ਨੂੰ ਜੂਨ ਦੇ ਮਹੀਨੇ ਦੇ ਵਿੱਚ ਤੱਤੀ ਤਵੀ ਤੇ ਬਿਠਾਇਆ ਗਿਆ ਸੀ। ਉਹਨਾਂ ਨੂੰ ਸਮਰਪਿਤ ਹੁੰਦੇ ਹੋਏ ਸਾਡੇ ਮਹਾਤਮਾ ਲੋਕ ਇਹ ਤਪ ਤੇ ਤਪੱਸਿਆ ਕਰਦੇ ਨੇ। ਨਗਰ ਨੂੰ ਬਹੁਤ ਬਹੁਤ ਵਧਾਈ ਹੋਵੇ, ਇਸ ਜੈਤੋ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਹੋਵੇ, ਜਿਨ੍ਹਾਂ ਦੇ ਨਗਰ ਦੇ ਵਿੱਚ ਤਪੱਸਿਆ ਹੋ ਰਹੀ ਹੈ, ਹੈ ਨਾ? ਜਿਸ ਨਗਰ ਦੇ ਵਿੱਚ ਸਾਧੂ ਜਨ ਬੈਠਦੇ ਆ, ਸਾਧੂ ਜਨ ਚਰਨ ਪਾਉਂਦੇ ਆ, ਬਹੁਤ ਵੱਡੇ ਭਾਗ ਹੁੰਦੇ ਆ ਉਸ ਨਗਰ ਦੇ। ਤੇ ਜਿਸ ਨਗਰ ਦੇ ਵਿੱਚ ਕੋਈ ਮਹਾਤਮਾ ਨਹੀਂ ਹੁੰਦਾ, ਕਿਸੇ ਮਹਾਤਮਾ ਨੂੰ ਜਾਂ ਕੋਈ ਗਊ ਦਾਨ ਨਹੀਂ ਹੁੰਦਾ, ਜਾਂ ਕੋਈ ਕੰਨਿਆ ਦਾਨ ਨਹੀਂ ਹੁੰਦਾ, ਬੇਭਾਗਾ ਨਗਰ ਹੁੰਦਾ। ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।
ਇਹ ਤਪੱਸਿਆ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ ਬਾਬਾ ਜੀ?
ਅੱਠਵੀਂ ਤਪੱਸਿਆ ਜੀ ਸਾਡੀ ਇਹ।
ਜੀ।
ਸਾਡੇ ਗੁਰੂ ਜੀਆਂ ਦੇ ਪਾਏ ਹੋਏ ਪੂਰਨਿਆਂ ਨੂੰ ਅੱਜ ਵੀ ਨਿਭਾਉਂਦੇ ਹੋਏ ਅਸੀਂ ਇਹ ਤਪੱਸਿਆ ਸ਼ੁਰੂ ਕੀਤੀ ਸੀ। ਉਹਨਾਂ ਨੇ ਜੋ ਸਾਨੂੰ ਸਿੱਖਿਆ ਦਿੱਤੀ, ਗਊ ਤੇ ਗਰੀਬ ਦਾ ਭਲਾ ਕਰਨਾ।
ਕਿੰਨੀ ਤਰੀਕ ਤੋਂ ਤੁਸੀਂ ਤਪੱਸਿਆ ਤੇ ਬੈਠੇ ਹੋ ਬਾਬਾ ਜੀ?
13 ਮਈ ਸੀ ਮੇਰਾ ਖਿਆਲ।
13 ਮਈ।
13 ਤਰੀਕ।
13 ਮਈ।
ਕਿੰਨੀ ਦੇਰ ਤੱਕ ਚੱਲੇਗਾ ਜੀ ਇਹ?
2 ਤਰੀਕ ਤੱਕ ਜੀ।
2 ਤਰੀਕ ਤੱਕ।
ਹਾਂਜੀ, 2 ਤਰੀਕ ਦਾ ਭੰਡਾਰਾ ਹੋਊਗਾ।
ਜਿਹੜਾ ਇਹ ਮੁੱਖ ਸੀਗਾ ਵੀ ਇਹ ਗਰਮੀ ਦੇ ਕਹਿਰ ਕਰਕੇ ਜਿਹੜੀ ਕਿ ਤੁਸੀਂ
ਗਰਮੀ ਦੇ ਕਹਿਰ ਕਰਕੇ ਜੀਵ ਜੰਤੂਆਂ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ।
ਤੁਹਾਡਾ ਸ਼ੁਭ ਨਾਮ?
ਬਾਕੀ ਸਾਧੂ ਦਾ ਕਰਮ ਹੈ ਜੀ ਭਜਨ ਕਰਨਾ, ਤਪੱਸਿਆ ਕਰਨਾ, ਭਲਾਈ ਕਰਨਾ।
ਤੁਹਾਡਾ ਸ਼ੁਭ ਨਾਮ?
ਰਾਜੂ ਦਾਸ ਜੀ।
ਠੀਕ ਹੈ ਜੀ। ਕਿੰਨੇ ਸਮੇਂ ਤੋਂ ਇੱਥੇ ਸੇਵਾ ਕਰਦੇ ਆ ਰਹੇ ਹੋ?
ਇੱਥੇ 2 ਸਾਲ ਹੋ ਗਏ ਜੀ ਸਾਨੂੰ, ਦੂਸਰੀ ਤਪੱਸਿਆ, ਦੋ ਜਲ ਧਾਰੇ ਹੋ ਗਏ। ਰਿਸ਼ੀ ਕ੍ਰਿਸ਼ਨਾਨੰਦ ਸ਼ਾਸਤਰੀ ਜੀ, ਗੋਲਡ ਮੈਡਲਿਸਟ
ਜੀ।
ਉਹਨਾਂ ਨੇ ਸਾਨੂੰ ਬੜੇ ਪ੍ਰੇਮ ਨਾਲ ਇੱਥੇ ਲੈ ਕੇ ਆਂਦਾ ਔਰ ਉਹਨਾਂ ਦੇ ਵਚਨ ਨਿਭਾਉਂਦੇ ਹੋਏ, ਉਹਨਾਂ ਦੇ ਵਚਨਾਂ ਨੂੰ ਸਮਰਪਿਤ ਕਰਦੇ ਹੋਏ ਅੱਜ ਵੀ ਇਸ ਡੇਰੇ ਲਈ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੰਗਤਾਂ ਦੇ ਸਹਿਯੋਗ ਨਾਲ, ਬਹੁਤ ਵੱਡਾ ਸਹਿਯੋਗ ਹੈ, ਬਾਹਰੋਂ ਅੰਦਰੋਂ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ।
ਠੀਕ ਹੈ।
ਠੀਕ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।